ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਹੁਣ ਮੈਂ ਜਦੋਂ ਵੀ Program : Aitwaar ਕਰਨ ਬਾਰੇ ਸੋਚਦੀ ਹਾਂ ਤਾਂ ਮੈਂ ਹਮੇਸ਼ਾ ਤੁਹਾਡੇ ਲਿਖੇ ਹੋਏ ਕਮੈਂਟਸ ਪੜ੍ਹਦੀ ਹੁੰਦੀ ਹਾਂ ਕਿ ਉਹਨਾਂ ਦੇ ਵਿੱਚ ਕਿਵੇਂ ਦੇ ਵਿਸ਼ੇ ਨੇ ਜਿਨ੍ਹਾਂ ਤੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਗੱਲਬਾਤ ਕਰੀਏ। ਤੇ ਅੱਜ ਜਿਹੜਾ ਮੈਂ ਵਿਸ਼ਾ ਚੁਣਿਆ ਹੈ ਉਹ ਹੈ, ਮੈਨੂੰ ਬੜੇ ਸਾਰੀਆਂ ਭੈਣਾਂ ਮੈਸੇਂਜਰ ਤੇ ਵੀ ਮੈਸੇਜ ਭੇਜਦੀਆਂ ਹੁੰਦੀਆਂ ਨੇ ਕਿ ਅਸੀਂ ਲੋੜ ਤੋਂ ਜ਼ਿਆਦਾ ਸੋਚਦੇ ਹਾਂ, ਸਾਨੂੰ ਕਈ ਵਾਰੀ ਛੋਟੀਆਂ-ਛੋਟੀਆਂ ਚੀਜ਼ਾਂ ਦੀ ਚਿੰਤਾ ਹੋ ਜਾਂਦੀ ਹੈ। ਤੇ ਮੈਂ ਸੋਚਿਆ ਜੀ ਕਿ ਅੱਜ ਆਪਾਂ ਚਿੰਤਾ ਤੇ ਹੀ ਗੱਲਬਾਤ ਕਰਦੇ ਹਾਂ। ਜਦੋਂ ਮੈਂ ਇਸ ਟੌਪਿਕ ਨੂੰ ਸੋਚਿਆ ਕਿ ਮੈਂ ਕੀ ਗੱਲਬਾਤ ਕਰੂੰਗੀ ਤਾਂ ਮੈਨੂੰ ਇੱਕ ਪੁਰਾਣੀ ਗੱਲ ਯਾਦ ਆ ਗਈ। ਮੈਂ ਜਦੋਂ ਜੋਧਪੁਰ ਰਾਜਸਥਾਨ ਪੜ੍ਹਦੀ ਸੀ ਤਾਂ ਮੇਰੇ ਨਾਲ ਮੇਰਾ ਇੱਕ ਕਲਾਸਮੇਟ ਸੀ ਜਿਹੜਾ ਹਮੇਸ਼ਾ ਗੱਲ ਕਰਦਾ ਹੁੰਦਾ ਸੀਗਾ ਕਿ ਵੀ ਮੇਰੇ ਪਾਪਾ ਕਹਿੰਦੇ ਨੇ ਚਿੰਤਾ ਤੇ ਚਿਤਾ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਵਾਕਈ ਜਦੋਂ ਅਸੀਂ ਆਪਣੇ ਘਰ ਦੇ ਬਜ਼ੁਰਗਾਂ 'ਚ ਬੈਠਦੇ ਹਾਂ ਤਾਂ ਉਹ ਕਹਿੰਦੇ ਹੁੰਦੇ ਨੇ ਕਿ ਜਿਹੜੀ ਚਿੰਤਾ ਹੈ ਨਾ, ਹਮੇਸ਼ਾ ਹਰ ਵਕਤ ਦਾ ਜਿਹੜਾ ਝੋਰਾ ਉਹ ਲੋਕਾਂ ਨੂੰ ਖਾ ਜਾਂਦਾ ਹੈ। ਉਹ ਤੁਹਾਨੂੰ ਉਮਰ ਨਾਲੋਂ ਪਹਿਲਾਂ ਬੁੱਢੇ ਕਰ ਦਿੰਦਾ, ਤੁਹਾਨੂੰ ਉਮਰ ਨਾਲੋਂ ਪਹਿਲਾਂ ਕਈ ਵਾਰੀ ਸਿਆਣੇ ਵੀ ਕਰ ਦਿੰਦਾ। ਪਰ ਮੈਨੂੰ ਲੱਗਦਾ ਹੁੰਦਾ ਕਿ ਇਸ ਚੀਜ਼ ਦਾ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ। ਹੁਣ ਆਪਾਂ ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਕਿ ਵੀ ਲੋਕਾਂ ਨੂੰ ਚਿੰਤਾ ਹੁੰਦੀ ਕਾਹਦੀ ਆ। ਛੋਟੇ-ਮੋਟੇ ਮਸਲੇ ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਨੇ। ਕਈ ਵਾਰੀ ਸਾਡੇ ਕਾਰੋਬਾਰਾਂ ਦੇ ਮਸਲੇ, ਘਰ ਪਰਿਵਾਰਾਂ ਦੇ ਮਸਲੇ ਜਾਂ ਫਿਰ ਪੈਸੇ ਨਾਲ ਜੁੜੇ ਹੋਏ ਮਸਲੇ, ਹੈ ਨਾ, ਕਿ ਕਿਸੇ ਕੋਲੇ ਵੱਧ ਹੁੰਦਾ, ਕਿਸੇ ਕੋਲ ਘੱਟ ਹੁੰਦਾ। ਅਤੇ ਜ਼ਿਆਦਾਤਰ ਜਦੋਂ ਆਪਾਂ ਜ਼ਿੰਦਗੀ ਜਿਉਂਦੇ ਹਾਂ ਤਾਂ ਰਿਸ਼ਤਿਆਂ ਦੇ ਵਿੱਚ ਥੋੜ੍ਹੀਆਂ ਮੋਟੀਆਂ ਚੀਜ਼ਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਪਰ ਅੱਜ ਕੱਲ੍ਹ ਹੋਰ ਬੜੇ ਸਾਰੇ ਜਿਹੜੇ ਚਿੰਤਾ ਦੇ ਮਸਲੇ ਬਣ ਗਏ ਨੇ ਅਤੇ ਉਹਨਾਂ 'ਚ ਇਹ ਵੀ ਹੁੰਦਾ ਕਿ ਅੱਜ ਕੱਲ੍ਹ ਸਾਨੂੰ ਇਹ ਵੀ ਚਿੰਤਾ ਰਹਿੰਦੀ ਹੈ ਕਿ ਕਿਸੇ ਕੋਲ ਮੇਰੇ ਤੋਂ ਵੱਧ ਕਿਉਂ ਹੈ, ਹੈ ਨਾ। ਇਹ ਵੀ ਹੁਣ ਇੱਕ ਚਿੰਤਾ ਦਾ ਵਿਸ਼ਾ। ਅਸੀਂ ਕਹਿੰਦੇ ਹੁੰਦੇ ਸੀਗੇ ਕਿ ਪਹਿਲਾਂ ਸਾਡਾ ਜਿਹੜਾ ਕੰਪੀਟੀਸ਼ਨ ਆ ਉਹ ਵੱਧ ਤੋਂ ਵੱਧ ਸਾਡੇ ਸ਼ਰੀਕੇ ਕਬੀਲੇ 'ਚ ਹੁੰਦਾ ਸੀ, ਪਰ ਹੁਣ ਅਸੀਂ ਜਿਵੇਂ ਜਿਵੇਂ ਦੁਨੀਆ ਨੂੰ ਦੇਖਣ ਲੱਗ ਗਏ ਹਾਂ, ਫੋਨ ਦੇ ਜ਼ਰੀਏ ਸਾਡੇ ਨਾਲ ਪੂਰੀ ਦੁਨੀਆ ਕਨ ਦਾ ਕੰਟੈਕਟ ਹੋ ਗਿਆ, ਹੈ ਨਾ। ਅਸੀਂ ਪੂਰੀ ਦੁਨੀਆ ਨਾਲ ਇਸ ਟਾਈਮ ਕੰਟੈਕਟ 'ਚ ਹਾਂ ਅਤੇ ਉੱਥੇ ਅਸੀਂ ਹਰ ਬੰਦੇ ਨਾਲ ਹੀ ਆਪਣਾ ਕੰਪੀਟੀਸ਼ਨ ਸਮਝ ਰਹੇ ਹਾਂ। ਅਸੀਂ ਦੂਜਿਆਂ ਨਾਲੋਂ ਜ਼ਿਆਦਾ ਕਾਮਯਾਬ ਹੋਣਾ ਚਾਹੁੰਦੇ ਹਾਂ, ਦੂਜਿਆਂ ਨਾਲੋਂ ਜ਼ਿਆਦਾ ਸੋਹਣੇ ਦਿਖਣਾ ਚਾਹੁੰਦੇ ਹਾਂ, ਦੂਜਿਆਂ ਨਾਲੋਂ ਜ਼ਿਆਦਾ ਖੁਸ਼ ਦਿਖਣਾ ਚਾਹੁੰਦੇ ਹਾਂ। ਅਤੇ ਇਸ ਲਈ ਹੁਣ ਜਿਹੜੀ ਚਿੰਤਾ ਹੈ ਉਹ ਕਿਸੇ ਉਮਰ ਨਾਲ ਉਹਦਾ ਕੋਈ ਸੰਬੰਧ ਨਹੀਂ ਰਿਹਾ। ਉਹ ਪੰਦਰਾਂ ਸਾਲ ਦੇ ਨਿਆਣੇ ਨੂੰ ਵੀ ਆ, ਉਹ ਅੱਸੀ ਸਾਲ ਦੇ ਬਜ਼ੁਰਗ ਨੂੰ ਵੀ ਆ। ਅਤੇ ਪਰ ਇਸ ਚੀਜ਼ ਦਾ ਫਾਇਦਾ ਕੁਛ ਨਹੀਂ ਹੁੰਦਾ। ਚਿੰਤਾ ਸਾਡੇ ਕੋਲੋਂ ਬੜੀਆਂ ਚੀਜ਼ਾਂ ਨੇ ਜਿਹੜੀਆਂ ਖੋਹ ਲੈਂਦੀ ਆ। ਅਤੇ ਜ਼ਿਆਦਾਤਰ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਕਈ ਵਾਰੀ ਨਾ ਲੋੜ ਤੋਂ ਵੱਧ ਸੋਚਣਾ ਵੀ, ਆਪਾਂ ਜਿਵੇਂ ਕਹਿੰਦੇ ਨਾ ਓਵਰ ਥਿੰਕਿੰਗ, ਇਹ ਵੀ ਤੁਹਾਡੀ ਚਿੰਤਾ ਦਾ ਕਾਰਨ ਬਣ ਜਾਂਦੀ ਹੈ। ਜਿਵੇਂ ਛੋਟੀ ਜਿਹੀ ਚੀਜ਼ ਵਾਪਰੀ, ਜ਼ਿਆਦਾਤਰ ਕੁੜੀਆਂ ਨੂੰ ਆਦਤ ਹੁੰਦੀ ਹੈ ਇਹ ਕਿ ਉਸ ਚੀਜ਼ ਨੂੰ ਅਸੀਂ ਹੋਰ ਜ਼ਿਆਦਾ ਮਾੜਾ ਸੋਚਣ ਲੱਗ ਜਾਂਦੇ ਹਾਂ, ਹੋਰ ਜ਼ਿਆਦਾ ਵੱਡਾ ਸੋਚਣ ਲੱਗ ਜਾਂਦੇ ਹਾਂ। ਅਤੇ ਚਿੰਤਾ ਕਈਆਂ ਦਾ ਸੁਭਾਅ ਵੀ ਹੁੰਦੀ ਆ ਵੀ ਸੁਭਾਵਿਕ ਤੌਰ 'ਤੇ ਹੀ ਉਹ ਹਮੇਸ਼ਾ ਟੈਨਸ਼ਨ ਲੈਣ ਵਾਲੇ ਹੁੰਦੇ ਨੇ।
ਅਤੇ ਹੁਣ ਆਪਾਂ ਇਹ ਸੋਚਦੇ ਹਾਂ ਕਿ ਚਿੰਤਾ ਤਾਂ ਸਾਰਿਆਂ ਨੂੰ ਆ, ਪਰ ਇਹਦਾ ਅਸਰ ਤੁਹਾਡੇ 'ਤੇ ਕੀ ਹੋ ਸਕਦਾ? ਇਹਦਾ ਅਸਰ ਇਹ ਹੋ ਸਕਦਾ ਕਿ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਅਸੀਂ ਸਮੇਂ ਤੋਂ ਹੀ ਪਹਿਲਾਂ ਹੀ ਬੁੱਢੇ ਹੋ ਜਾਂਦੇ ਹਾਂ। ਜ਼ਿਆਦਾ ਚਿੰਤਾ ਵਾਲਾ ਜਿਹੜਾ ਬੰਦਾ, ਉਹ ਹਰ ਚੀਜ਼ ਬਾਰੇ ਸ਼ੱਕ ਕਰਨ ਲੱਗ ਜਾਂਦਾ, ਹਰ ਚੀਜ਼ 'ਤੇ ਵਹਿਮ ਕਰਨ ਲੱਗ ਜਾਂਦਾ, ਹਰ ਚੀਜ਼ ਤੋਂ ਡਰਨ ਲੱਗ ਜਾਂਦਾ। ਜਿਵੇਂ ਮੰਨ ਲਓ ਕਿ ਅਸੀਂ ਸੜਕ 'ਤੇ ਜਾ ਰਹੇ ਹਾਂ, ਕੋਈ ਛੋਟਾ ਮੋਟਾ ਹਾਦਸਾ ਸਾਡੇ ਨਾਲ ਹੋ ਗਿਆ, ਅਸੀਂ ਕਈ ਵਾਰੀ ਉਹਦਾ ਇੰਨਾ ਜ਼ਿਆਦਾ ਸਟਰੈਸ ਲੈ ਲੈਂਦੇ ਹਾਂ ਕਿ ਅਸੀਂ ਹਮੇਸ਼ਾ ਜੇ ਘਰ 'ਚ ਕੋਈ ਥੋੜ੍ਹਾ ਜਿਹਾ ਟਾਈਮ ਘਰੇ ਆਉਣ ਤੋਂ ਲੇਟ ਹੋ ਗਿਆ ਤਾਂ ਅਸੀਂ ਉਹਦੇ ਬਾਰੇ ਬੜਾ ਜ਼ਿਆਦਾ ਮਾੜਾ ਸੋਚਣ ਲੱਗ ਜਾਂਦੇ ਹਾਂ। ਅਸੀਂ ਕਈ ਵਾਰੀ ਆਲੇ ਦੁਆਲੇ ਇਹੋ ਜਿਹੀਆਂ ਚੀਜ਼ਾਂ ਦੇਖ ਲੈਂਦੇ ਹਾਂ ਕਿ ਜਿਹੜੀਆਂ ਸਾਨੂੰ ਲੱਗਦਾ ਕਿ ਸਾਡੇ ਨਾਲ ਨਾ ਵਾਪਰਨ ਲੱਗ ਜਾਣ ਕਿਤੇ, ਅਸੀਂ ਉਹਨਾਂ ਬਾਰੇ ਜ਼ਿਆਦਾ ਜ਼ਿਆਦਾ ਮਤਲਬ ਬਹੁਤ ਹੀ ਜ਼ਿਆਦਾ ਕੌਨਸ਼ੀਅਸ ਮਾਇੰਡ ਨਾਲ ਬਹੁਤ ਜ਼ਿਆਦਾ ਗੰਭੀਰ ਹੋ ਕੇ ਸੋਚਣ ਲੱਗ ਜਾਂਦੇ ਹਾਂ। ਅਤੇ ਬੜੀਆਂ ਚੀਜ਼ਾਂ ਨੇ ਫਿਰ ਉਹ ਸਾਡੇ ਰਿਸ਼ਤੇ ਵੀ ਖਰਾਬ ਕਰਦੀਆਂ ਨੇ ਕਈ ਵਾਰੀ। ਕਈ ਵਾਰੀ ਅਸੀਂ ਜ਼ਿੰਦਗੀ ਨੂੰ ਮਾਣਨਾ ਹੀ ਭੁੱਲ ਜਾਂਦੇ ਹਾਂ, ਸਾਡੇ ਚਿਹਰਿਆਂ ਤੋਂ ਹਾਸੇ ਚਲੇ ਜਾਂਦੇ ਨੇ। ਮਤਲਬ ਸਾਡੇ ਹੱਥ 'ਚ ਕੁਛ ਨਹੀਂ ਹੁੰਦਾ, ਪਰ ਅਸੀਂ ਹਮੇਸ਼ਾ ਉਸੇ ਇੱਕ ਸੁਭਾਅ ਨੂੰ ਅਪਣਾ ਲੈਂਦੇ ਹਾਂ ਕਿ ਹਰ ਚੀਜ਼ ਬਾਰੇ ਚਿੰਤਾ ਕਰਨੀ, ਹਾਏ ਮੇਰੇ ਨਾਲ ਆਹ ਨਾ ਵਾਪਰ ਜਾਵੇ, ਮੈਨੂੰ ਕਿਸੇ ਕੰਮ 'ਚੋਂ ਘਾਟਾ ਨਾ ਪੈ ਜਾਵੇ, ਕਿਤੇ ਮੇਰੇ ਨਿਆਣਿਆਂ ਨਾਲ ਆਹ ਚੀਜ਼ ਨਾ ਹੋ ਜਾਵੇ। ਇੱਦਾਂ ਦੇ ਮਾੜੇ ਖਿਆਲਾਤ ਨੇ ਨਾ ਜਿਹੜੇ ਉਹ ਸਾਨੂੰ ਆਉਂਦੇ ਨੇ। ਜਾਂ ਛੋਟੀਆਂ-ਮੋਟੀਆਂ ਚੀਜ਼ਾਂ ਵਾਪਰਨ 'ਤੇ ਵੀ ਨਾ ਕਈ ਵਾਰੀ ਅਸੀਂ ਉਸੇ ਸਮੇਂ 'ਚ ਸਟੱਕ ਹੋ ਜਾਂਦੇ ਹਾਂ, ਅਸੀਂ ਉਹ 'ਚੋਂ ਨਿਕਲਣ ਨਹੀਂ ਸਕਦੇ। ਜਿਵੇਂ ਬੰਦੇ ਬਾਰੇ ਆਮ ਹੀ ਕਿਹਾ ਜਾਂਦਾ ਕਿ ਉਹ ਜਾਂ ਤਾਂ ਆਪਣੇ ਪਾਸਟ 'ਚ ਜਿਉਂਦਾ ਜਾਂ ਫਿਰ ਆਪਣੇ ਫਿਊਚਰ 'ਚ ਜਿਉਂਦਾ, ਉਹ ਆਪਣੇ ਪ੍ਰੈਜ਼ੈਂਟ 'ਚ ਜਿਉਣਾ ਭੁੱਲ ਜਾਂਦਾ। ਜਿਹੜੇ ਲੋਕ ਬੇਹੱਦ ਜ਼ਿਆਦਾ ਚਿੰਤਾ ਕਰਦੇ ਨੇ ਉਹ ਵੀ ਆਪਣੇ ਅੱਜ 'ਚ ਜਿਉਣਾ ਭੁੱਲ ਜਾਂਦੇ ਨੇ। ਅਤੇ ਚਿੰਤਾ ਨੂੰ ਦੂਰ ਕਰਨ ਦਾ ਕੋਈ ਕੋਈ ਵੀ ਜਿਹੜਾ ਫਿਕਸ ਮੈਥਡ ਨਹੀਂ ਹੈਗਾ, ਪਰ ਜੇ ਤੁਸੀਂ ਰੱਬ ਦੀ ਰਜ਼ਾ 'ਚ ਥੋੜ੍ਹਾ ਜਿਹਾ ਭਰੋਸਾ ਕਰੋ ਕਿ ਪਰਮਾਤਮਾ ਜੋ ਤੁਹਾਡੇ ਨਾਲ ਕਰ ਰਿਹਾ ਆਪਣੇ ਮੁਤਾਬਕ ਉਹ ਸਭ ਤੋਂ ਵਧੀਆ ਕਰ ਰਿਹਾ, ਤਾਂ ਪਹਿਲੀ ਚਿੰਤਾ ਤਾਂ ਸਾਡੀ ਇੱਥੇ ਹੀ ਆ ਕੇ ਦੂਰ ਹੋ ਜਾਂਦੀ ਹੈ ਕਿ ਪਰਮਾਤਮਾ ਜੋ ਕਰੂਗਾ ਸਭ ਬਹੁਤ ਚੰਗਾ ਕਰੂਗਾ। ਬਹੁਤੇ ਲੋਕ ਇਸ ਚੀਜ਼ ਨੂੰ ਨਹੀਂ ਮੰਨਦੇ, ਪਰ ਮੈਂ ਇਸ ਚੀਜ਼ ਨੂੰ ਮੰਨਦੀ ਹਾਂ ਕਿ ਆਪਾਂ ਹਮੇਸ਼ਾ ਪੜ੍ਹਦੇ ਹਾਂ ਕਿ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ, ਅਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਉਸ ਪਰਮਾਤਮਾ ਨੂੰ ਗੁਜ਼ਾਰਿਸ਼ ਕਰ ਸਕਦੇ ਹੋ, ਅਰਦਾਸ ਕਰ ਸਕਦੇ ਹੋ ਕਿ ਜੋ ਕੁਝ ਵਾਪਰੇ ਉਹ ਚੰਗਾ ਹੀ ਵਾਪਰੇ। ਪਰ ਜੇ ਫਿਰ ਵੀ ਕੁਛ ਨਾ ਕੁਛ ਮਾੜਾ ਵਾਪਰਦਾ ਹੈ ਤਾਂ ਇਹੋ ਜਿਹਾ ਕੁਛ ਨਹੀਂ ਵਾਪਰਦਾ ਹੁੰਦਾ ਜਿਹੜਾ ਕਿਸੇ ਹੋਰ ਨਾਲ ਨਾ ਵਾਪਰਿਆ ਹੋਵੇ। ਬੜੇ ਲੋਕ ਨੇ ਜਿਨ੍ਹਾਂ ਨੂੰ ਰਿਸ਼ਤਿਆਂ 'ਚ ਘਾਟੇ ਪੈ ਜਾਂਦੇ ਨੇ, ਜਿਨ੍ਹਾਂ ਨੂੰ ਕਾਰੋਬਾਰਾਂ 'ਚ ਘਾਟੇ ਪੈ ਜਾਂਦੇ ਨੇ, ਜਿਨ੍ਹਾਂ ਨੂੰ ਜਾਇਦਾਦਾਂ 'ਚ ਘਾਟੇ ਪੈ ਜਾਂਦੇ ਨੇ, ਪਰ ਫਿਰ ਵੀ ਉਹਨਾਂ ਦੀ ਜਿੰਦਾ ਦਿਲੀ ਦੇਖਣ ਵਾਲੀ ਹੁੰਦੀ ਆ।
ਜੇ ਤੁਹਾਡਾ ਮਨ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਚਿੰਤਾਵਾਂ 'ਚ ਰਹਿੰਦਾ, ਖਾਸ ਕਰਕੇ ਕੁੜੀਆਂ ਦਾ, ਪਹਿਲਾਂ ਤਾਂ ਆਪਣੇ ਆਪ ਨੂੰ ਰੁਝੇਵੇਂ 'ਚ ਰੱਖੋ, ਹਮੇਸ਼ਾ ਕੋਈ ਨਾ ਕੋਈ ਕੰਮ ਕਰਦੇ ਰਹੋ। ਮੈਂ ਆਪਣੀ ਤਜਰਬੇ ਨਾਲ ਤੁਹਾਨੂੰ ਦੱਸਦੀ ਹਾਂ ਕਿ ਅੱਜ ਤੋਂ ਦਸ ਕੁ ਸਾਲ ਪਹਿਲਾਂ ਜਦੋਂ ਮੈਂ ਕੋਈ ਕੰਮ ਨਹੀਂ ਸੀ ਕਰਦੀ, ਘਰ 'ਚ ਰਹਿੰਦੀ ਹੁੰਦੀ ਸੀ, ਤਾਂ ਮੈਂ ਛੋਟੀ ਜਿਹੀ ਚੀਜ਼ ਘਰ 'ਚ ਵਾਪਰਨੀ, ਮੈਂ ਕਈ ਵਾਰੀ ਸਾਰਾ ਸਾਰਾ ਦਿਨ ਹੀ ਉਹਨੂੰ ਸੋਚਦੇ ਰਹਿਣਾ, ਕਿਉਂਕਿ ਨਾ ਤਾਂ ਕਿਸੇ ਨਾਲ ਬਾਹਰ ਮਿਲਣਾ ਹੁੰਦਾ ਸੀਗਾ, ਨਾ ਬਾਹਰ ਕੋਈ ਕੰਮ ਜਾਣਾ ਹੁੰਦਾ ਸੀਗਾ ਵੀ ਚਲੋ ਤੁਸੀਂ ਘਰੋਂ ਦਸ ਮਿੰਟ ਬਾਹਰ ਗਏ ਅਤੇ ਤੁਸੀਂ ਉਸ ਚੀਜ਼ ਨੂੰ ਭੁੱਲ ਗਏ। ਜਦੋਂ ਅਸੀਂ ਆਪਣੇ ਆਪ ਨੂੰ ਵਿਹਲੇ ਰੱਖਦੇ ਹਾਂ ਨਾ, ਉਦੋਂ ਵੀ ਜਿਹੜੀ ਵੀ ਚੀਜ਼ ਦੀ ਸਾਨੂੰ ਚਿੰਤਾ ਹੁੰਦੀ ਆ, ਅਸੀਂ ਸਾਰਾ ਦਿਨ ਉਸੇ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ। ਜਿਵੇਂ ਜਦੋਂ ਤੁਸੀਂ ਕਿਸੇ ਸਾਈਕੋਲੋਜਿਸਟ ਨੂੰ ਮਿਲੋਗੇ ਤਾਂ ਉਹ ਹਮੇਸ਼ਾ ਕਹਿੰਦੇ ਨੇ ਕਿ ਦਿਮਾਗ ਨੈਗੇਟਿਵ ਚੀਜ਼ਾਂ ਨੂੰ ਜ਼ਿਆਦਾ ਅੰਦਰ ਰੱਖਦਾ, ਉਹਦੀ ਮੈਮਰੀ ਨੈਗੇਟਿਵ ਚੀਜ਼ਾਂ ਨੂੰ ਲੈ ਕੇ ਜ਼ਿਆਦਾ ਹੁੰਦੀ ਆ। ਅਤੇ ਇਸ ਤਰ੍ਹਾਂ ਜਦੋਂ ਛੋਟੀ ਛੋਟੀ ਚੀਜ਼ ਵਾਪਰਦੀ ਆ ਨਾ, ਅਸੀਂ ਉਸੇ ਚੀਜ਼ ਬਾਰੇ ਜ਼ਿਆਦਾ ਤੋਂ ਜ਼ਿਆਦਾ ਸੋਚਦੇ ਰਹਿੰਦੇ ਹਾਂ। ਜੇ ਤੁਸੀਂ ਆਪਣੇ ਦਿਮਾਗ ਨੂੰ ਰੁਝੇਵੇਂ 'ਚ ਰੱਖੋਗੇ, ਆਪਣੇ ਆਪ ਨੂੰ ਰੁਝੇਵੇਂ 'ਚ ਰੱਖੋਗੇ, ਤਾਂ ਕਈ ਵਾਰੀ ਕਿੰਨਾ ਕੁਛ ਵਾਪਰਦਾ ਕਿ ਅਸੀਂ ਉਹਨੂੰ ਭੁੱਲ ਜਾਂਦੇ ਹਾਂ, ਕਮ ਸੇ ਕਮ ਓਨਾ ਚਿਰ ਤਾਂ ਭੁੱਲ ਜਾਂਦੇ ਹਾਂ ਜਿੰਨਾ ਚਿਰ ਅਸੀਂ ਕਿਸੇ ਕੰਮ 'ਚ ਰੁੱਝੇ ਹੁੰਦੇ ਹਾਂ। ਅਤੇ ਦੂਜੀ ਚੀਜ਼ ਇਹ ਹੁੰਦੀ ਆ ਕਿ ਜੇ ਤੁਸੀਂ ਸੱਚੀ ਚਿੰਤਾ ਨੂੰ ਹੈਂਡਲ ਨਹੀਂ ਕਰ ਸਕਦੇ, ਕਈ ਵਾਰੀ ਅਸੀਂ ਆਪਣਾ ਕੋਈ ਰਿਲੇਸ਼ਨ ਆ ਜਿਹੜਾ ਸਾਡਾ ਚੰਗਾ ਨਹੀਂ ਚੱਲ ਰਿਹਾ, ਅਸੀਂ ਉਹਦੀ ਬਹੁਤ ਜ਼ਿਆਦਾ ਚਿੰਤਾ ਕਰਦੇ ਹਾਂ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਰਿਸ਼ਤਿਆਂ ਨੂੰ ਸਾਰਿਆਂ ਨਾਲ ਸੁਖਾਵੇਂ ਬਣਾ ਕੇ ਰੱਖੋ। ਅਤੇ ਰਿਸ਼ਤੇ ਜਿਹੜੇ ਨੇ ਉਹ ਸੁਖਾਵੇਂ ਉਦੋਂ ਹੀ ਬਣਦੇ ਆ ਜਦੋਂ ਤੁਹਾਡਾ ਵਿਹਾਰ ਚੰਗਾ ਹੁੰਦਾ, ਤੁਹਾਡੀ ਬੋਲਬਾਣੀ ਚੰਗੀ ਹੁੰਦੀ ਆ। ਅਤੇ ਕੋਸ਼ਿਸ਼ ਕਰੋ ਕਿ ਤੁਹਾਡੀਆਂ ਆਦਤਾਂ ਇਸ ਤਰੀਕੇ ਦੀਆਂ ਹੋਣ, ਤੁਹਾਡਾ ਵਿਹਾਰ ਇਸ ਤਰੀਕੇ ਦਾ ਹੋਵੇ, ਤੁਹਾਡਾ ਦੂਜਿਆਂ ਨਾਲ ਮਿਲਣ ਵਰਤਣ ਇਸ ਤਰੀਕੇ ਦਾ ਹੋਵੇ ਕਿ ਤੁਹਾਨੂੰ ਕੁਛ ਇੱਦਾਂ ਦਾ ਪੇਸ਼ ਹੀ ਨਾ ਆਵੇ, ਤੁਹਾਨੂੰ ਆਪਣੇ ਰਿਸ਼ਤਿਆਂ ਦੇ ਵਿੱਚ ਕੁਛ ਇੱਦਾਂ ਦਾ ਹੰਢਾਉਣਾ ਹੀ ਨਾ ਪਵੇ। ਅਤੇ ਇੱਕ ਚੀਜ਼ ਹੁੰਦੀ ਹੈ ਕਿ ਅਸੀਂ ਹਮੇਸ਼ਾ ਭਵਿੱਖ ਦੀ ਚਿੰਤਾ ਕਰਦੇ ਹਾਂ। ਭਵਿੱਖ ਆ ਜਿਹੜਾ ਉਹ ਕਿਸੇ ਦੇ ਹੱਥ 'ਚ ਨਹੀਂ ਹੁੰਦਾ। ਤੁਸੀਂ ਆਪਣੇ ਅੱਜ 'ਚ ਇਹੋ ਜਿਹੇ ਕੰਮ ਕਰੋ ਕਿ ਤੁਹਾਡਾ ਆਉਣ ਵਾਲਾ ਜਿਹੜਾ ਸਮਾਂ ਹੈ, ਤੁਹਾਡਾ ਫਿਊਚਰ ਆ, ਉਹ ਪੈਸੇ ਪੱਖੋਂ, ਰੁਤਬੇ ਪੱਖੋਂ ਜਾਂ ਫਿਰ ਰਿਸ਼ਤਿਆਂ ਪੱਖੋਂ ਸੁਖਾਵਾਂ ਰਹੇ। ਉਹਦੀ ਤਿਆਰੀ ਜਿਹੜੀ ਤੁਸੀਂ ਅੱਜ ਕਰ ਲਓ। ਪਰ ਇਹ ਨਹੀਂ ਹੈਗਾ ਕਿ ਤੁਸੀਂ ਅੱਜ ਇਹ ਸੋਚੀ ਜਾਓ ਕਿ ਕੱਲ੍ਹ ਮੇਰੇ ਨਾਲ ਕੀ ਵਾਪਰੂਗਾ। ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਤਾਂ ਫਿਰ ਬੇਫਾਇਦਾ ਦੀਆਂ ਚਿ ਚਿੰਤਾਵਾਂ ਹੁੰਦੀਆਂ ਨੇ, ਜਿਨ੍ਹਾਂ ਦਾ ਕੋਈ ਲੋਜਿਕ ਨਹੀਂ ਹੁੰਦਾ ਲਾਈਫ 'ਚ। ਅਤੇ ਕਈਆਂ ਨੂੰ ਪੁਰਾਣੀਆਂ ਚਿੰਤਾਵਾਂ ਬਹੁਤ ਰਹਿੰਦੀਆਂ ਨੇ ਕਿ ਉਹਨੇ ਮੇਰੇ ਨਾਲ ਆਹ ਕਰਤਾ ਸੀ, ਉਹ ਉਸੇ ਟੈਨਸ਼ਨ 'ਚ, ਉਸੇ ਇੱਕ ਸੋਚ 'ਚ ਬੈਠੇ ਰਹਿੰਦੇ ਨੇ, ਉਹਨੇ ਮੇਰੇ ਨਾਲ ਆਹ ਕੀਤਾ ਸੀ, ਉਸ ਵਕਤ ਉਹਨੇ ਮੈਨੂੰ ਆਹ ਕਿਹਾ ਸੀਗਾ। ਜਾਂ ਤਾਂ ਇੰਨਾ ਕੁ ਦਮ ਰੱਖੋ ਕਿ ਜਿਸ ਵਕਤ ਤੁਹਾਨੂੰ ਕਿਹਾ ਗਿਆ ਉਸੇ ਵਕਤ ਤੁਸੀਂ ਉਸ ਚੀਜ਼ ਦਾ ਜਵਾਬ ਦੇ ਦਿਓ, ਜਾਂ ਫਿਰ ਉਸ ਚੀਜ਼ ਨੂੰ ਛੱਡਣਾ ਸਿੱਖੋ।
ਪੁਰਾਣੇ ਵਕਤ 'ਚ ਤੁਹਾਨੂੰ ਜੋ ਵੀ ਘਾਟੇ ਪਏ, ਜੋ ਵੀ ਕਿਸੇ ਨੇ ਤੁਹਾਡੇ ਨਾਲ ਮਾੜਾ ਕੀਤਾ, ਉਹਦੇ ਤੋਂ ਲੈਸਨ ਲੈ ਕੇ ਤੁਸੀਂ ਕੋਸ਼ਿਸ਼ ਕਰੋ ਕਿ ਅੱਜ ਦੇ ਵਕਤ 'ਚ ਤੁਹਾਨੂੰ ਉਹੋ ਜਿਹਾ ਕੋਈ ਤਜਰਬਾ ਨਾ ਹੋਵੇ। ਪਰ ਇਹ ਨਹੀਂ ਕਿ ਉਸ ਚੀਜ਼ ਨੂੰ ਹੋਲਡ ਰੱਖ ਕੇ ਤੁਸੀਂ ਸਾਰੀ ਆਪਣੀ ਜਿਹੜੀ ਅੱਜ ਦਾ ਸਮਾਂ ਉਹ ਵੀ ਗਵਾ ਦਿਓ ਅਤੇ ਜਿਹੜਾ ਕੱਲ੍ਹ ਆਉਣ ਵਾਲਾ ਸਮਾਂ ਉਹ ਵੀ ਗਵਾ ਦਿਓ। ਜਿਵੇਂ ਆਪਾਂ ਕਹਿੰਦੇ ਹਾਂ ਨਾ, ਜਦੋਂ ਸਾਡੇ ਸੱਟ ਲੱਗਦੀ ਆ ਤਾਂ ਅਸੀਂ ਛੇਤੀ ਤੋਂ ਛੇਤੀ ਉਹਦਾ ਇਲਾਜ ਚਾਹੁੰਦੇ ਹਾਂ। ਅਸੀਂ ਰੱਬ ਨਾ ਕਰੇ ਉਸ ਸੱਟ ਦਾ ਕੋਈ ਨਿਸ਼ਾਨ ਵੀ ਬਣ ਜੇ ਤਾਂ ਵੀ ਅਸੀਂ ਜਾ ਕੇ ਡਾਕਟਰ ਨੂੰ ਕੋਈ ਇੱਦਾਂ ਦੀ ਕਰੀਮ, ਕੋਈ ਇੱਦਾਂ ਦਾ ਲੋਸ਼ਨ ਪੁੱਛਦੇ ਹਾਂ ਕਿ ਮੇਰੇ ਨਿਸ਼ਾਨ ਮਿਟ ਜਾਣ। ਪਰ ਦਿਮਾਗ ਦੀਆਂ ਸੱਟਾਂ ਦੇ ਕਦੀ ਅਸੀਂ ਇਲਾਜ ਨਹੀਂ ਕਰਦੇ, ਬਲਕਿ ਉਹਨਾਂ ਸੱਟਾਂ ਨੂੰ ਦੁਬਾਰਾ ਦੁਬਾਰਾ ਜਾ ਕੇ ਅਸੀਂ ਯਾਦ ਕਰਦੇ ਹਾਂ, ਫਿਰ ਆਪਣੇ ਦਿਮਾਗ ਨੂੰ ਦੱਸਦੇ ਹਾਂ ਕਿ ਆਹ ਚੀਜ਼ਾਂ ਨੇ ਜਿਹੜੀਆਂ ਮੈਂ ਹੰਢਾਈਆਂ ਨੇ। ਫਿਰ ਉਹ ਜਿਹੜੀ ਚੀਜ਼ ਆ ਉਹ ਦਿਲ 'ਤੇ ਪੀੜਾਂ ਬਣ ਕੇ ਜੰਮ ਜਾਂਦੀ ਆ। ਫਿਰ ਅਸੀਂ ਕਹਿੰਦੇ ਹਾਂ ਕਿ ਮੈਂ ਸੁਖੀ ਨਹੀਂ। ਜਿਹੜੀਆਂ ਚੀਜ਼ਾਂ ਵਾਪਰ ਗਈਆਂ ਉਹਨਾਂ ਨੂੰ ਛੱਡਣਾ ਸਿੱਖੋ। ਬਹੁਤ ਸਾਰੇ ਘਾਟੇ ਨੇ ਜਿਨ੍ਹਾਂ ਨੂੰ ਭੁੱਲਿਆ ਨਹੀਂ ਜਾ ਸਕਦਾ ਹੁੰਦਾ। ਦੁਨੀਆ ਤੋਂ ਕਿਸੇ ਨੂੰ ਕੋਈ ਚਲਿਆ ਜਾਵੇ ਉਹਦਾ ਘਾਟਾ ਨਹੀਂ ਅਸੀਂ ਭੁੱਲ ਸਕਦੇ, ਹੈ ਨਾ। ਮਤਲਬ ਕਈ ਵਾਰੀ ਇਹੋ ਜਿਹਾ ਕੁਛ ਵਾਪਰ ਜਾਂਦਾ ਕਿ ਪੂਰੀ ਜ਼ਿੰਦਗੀ ਹੀ ਪਲਟ ਜਾਂਦੀ ਆ, ਉਹ ਘਾਟੇ ਨਹੀਂ ਅਸੀਂ ਭੁੱਲ ਸਕਦੇ। ਪਰ ਫਿਰ ਵੀ ਹੱਲ ਕੀ ਆ? ਜੇ ਜਿਉਣਾ ਹੀ ਪੈਣਾ ਹੈ ਨਾ, ਫਿਰ ਉਹ ਥੋੜ੍ਹੀ ਜਿਹੀ ਚੜ੍ਹਦੀ ਕਲਾ ਨਾਲ ਉਹਨਾਂ ਸਾਰੀਆਂ ਚੀਜ਼ਾਂ ਨੂੰ ਵਿਸਾਰ ਕੇ ਜਿਉਵੋ। ਚਿੰਤਾ ਕਰਨ ਨਾਲੋਂ ਚੰਗਾ ਹੈ ਕਿ ਤੁਸੀਂ ਪਰਮਾਤਮਾ ਨੂੰ ਅਰਦਾਸ ਕਰੋ, ਉਹਦੇ ਦਿੱਤੇ ਦਾ ਸ਼ੁਕਰਾਨਾ ਕਰੋ, ਉਹਦਾ ਨਾਂ ਲਓ। ਤਾਂ ਮੈਂ ਬੜੇ ਲੋਕਾਂ ਤੋਂ ਸੁਣਿਆ ਕਿ ਜਦੋਂ ਤੁਸੀਂ ਪਰਮਾਤਮਾ ਨੂੰ ਯਾਦ ਕਰਦੇ ਹੋ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਬੜਾ ਚੰਗਾ ਵਾਪਰਦਾ। ਮੈਂ ਇਹੋ ਜਿਹੇ ਜਿਹੇ ਹਾਲਾਤਾਂ ਦੇ ਵਿੱਚ ਵੀ ਲੋਕਾਂ ਨੂੰ ਦੇਖਿਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਮੈਂ ਪਰਮਾਤਮਾ ਦਾ ਸਹਾਰਾ ਲਿਆ ਤਾਂ ਮੈਨੂੰ ਸਭ ਕੁਛ ਠੀਕ ਲੱਗਦਾ, ਇੰਨੇ ਦੁੱਖ 'ਚ ਵੀ ਮੈਨੂੰ ਸਭ ਕੁਛ ਠੀਕ ਲੱਗਦਾ। ਮੈਂਟਲੀ ਆਪਣੇ ਆਪ ਨੂੰ ਸਟਰੋਂਗ ਰੱਖੋ, ਚੜ੍ਹਦੀ ਕਲਾ ਵਾਲੀਆਂ ਗੱਲਾਂ ਸੁਣਿਆ ਕਰੋ, ਚੜ੍ਹਦੀ ਕਲਾ ਵਾਲੇ ਲੋਕਾਂ 'ਚ ਬੈਠਿਆ ਕਰੋ, ਆਪਣੇ ਦੋਸਤਾਂ ਨੂੰ ਮਿਲਿਆ ਕਰੋ ਜਿਹੜੇ ਤੁਹਾਡੀ ਗੱਲ ਸੁਣਦੇ ਨੇ। ਅਤੇ ਜੇ ਮਨ ਥੋੜ੍ਹਾ ਜਿਹਾ ਵੀ ਚਿੰਤਾ 'ਚ ਆਉਂਦਾ ਤਾਂ ਕੋਈ ਚੰਗੀ ਫਿਲਮ ਦੇਖ ਲਓ, ਕੋਈ ਚੰਗੀ ਕਿਤਾਬ ਪੜ੍ਹ ਲਓ। ਜੇ ਉਸ ਤੋਂ ਵੀ ਜ਼ਿਆਦਾ ਤੁਹਾਨੂੰ ਲੱਗਦਾ ਕਿ ਕੋਈ ਚੰਗੀ ਕਿਤਾਬ ਵੀ ਤੁਹਾਡੇ 'ਤੇ ਅਸਰ ਨਹੀਂ ਕਰ ਰਹੀ, ਕੋਈ ਚੰਗੀ ਫਿਲਮ ਵੀ ਤੁਹਾਡੇ 'ਤੇ ਅਸਰ ਨਹੀਂ ਕਰ ਰਹੀ, ਤਾਂ ਨਿਆਣਿਆਂ ਨਾਲ ਵਕਤ ਬਿਤਾਉਣਾ ਸਭ ਤੋਂ ਚੰਗਾ ਹੁੰਦਾ ਅਤੇ ਆਪਣੇ ਨਿਆਣਿਆਂ 'ਚ ਬੈਠਿਆ ਕਰੋ। ਅਤੇ ਫਿਰ ਵੀ ਤੁਹਾਨੂੰ ਲੱਗਦਾ ਕਿ ਮੇਰੀ ਇਹ ਪ੍ਰੋਬਲਮ ਬੇਹੱਦ ਜ਼ਿਆਦਾ ਗੰਭੀਰ ਆ, ਤਾਂ ਅੱਜ ਕੱਲ੍ਹ ਤਾਂ ਇੱਕ ਫੋਨ ਕਾਲ 'ਤੇ ਬੜੇ ਲੋਕ ਨੇ ਜਿਹੜੇ ਸਾਡੀ ਮਦਦ ਲਈ ਬੈਠੇ ਹੁੰਦੇ ਨੇ। ਉਹ ਸਾਡੇ ਦੋਸਤ ਮਿੱਤਰ ਵੀ ਹੋ ਸਕਦੇ ਨੇ, ਉਹ ਕੋਈ ਪ੍ਰੋਫੈਸ਼ਨਲ ਸਲਾਹ ਦੇਣ ਵਾਲੇ ਵੀ ਹੋ ਸਕਦੇ ਨੇ, ਸਾਈਕੋਲੋਜਿਸਟ ਵੀ ਹੋ ਸਕਦੇ ਨੇ, ਅਤੇ ਉਹਨਾਂ ਨਾਲ ਰਾਬਤਾ ਬਣਾਇਆ ਕਰੋ। ਇਹੀ ਇੱਕ ਚੀਜ਼ ਆ ਚਿੰਤਾ, ਜਿਹਦਾ ਕੋਈ ਫਾਇਦਾ ਨਹੀਂ ਹੈਗਾ ਸਾਨੂੰ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਂਦੀ ਹਾਂ ਤੁਹਾਨੂੰ।
ਇੱਕ ਵਾਰੀ ਡਾਕਟਰ ਅਮਰਵੀਰ, ਤੁਸੀਂ ਸਾਰਿਆਂ ਨੇ ਉਹਨਾਂ ਨੂੰ ਸੁਣਿਆ ਹੋਊਗਾ, ਉਹਨਾਂ ਨੇ ਕਿਹਾ ਸੀਗਾ ਕਿ ਕਈ ਵਾਰੀ ਨਾ ਮੇਰੇ ਕੋਲ ਇਹੋ ਜਿਹੀਆਂ ਮਾਵਾਂ ਵੀ ਆਉਂਦੀਆਂ ਨੇ ਵੀ ਜਿਨ੍ਹਾਂ ਦੇ ਬੱਚੇ ਦਾ ਢਿੱਡ ਦੁਖ ਰਿਹਾ ਹੁੰਦਾ ਅਤੇ ਉਹ ਕਹਿੰਦੀਆਂ ਹੁੰਦੀਆਂ ਨੇ ਕਿ ਮੈਂ ਬਹੁਤ ਟੈਨਸ਼ਨ 'ਚ ਹਾਂ, ਹੈ ਨਾ। ਅਤੇ ਉਹ ਕਹਿੰਦੇ ਵੀ ਉਹ ਨੋਰਮਲ ਕਈ ਵਾਰੀ ਪੇਟ ਦਰਦ ਹੀ ਹੁੰਦਾ ਅਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਇਹਦਾ ਇਲਾਜ ਤੁਹਾਡੀ ਚਿੰਤਾ ਨਹੀਂ ਹੈਗੀ, ਇਹਦਾ ਇਲਾਜ ਇੱਕ ਪੇਨ ਕਿਲਰ ਆ। ਕਈ ਵਾਰੀ ਅਸੀਂ ਇਹੋ ਜਿਹੀ ਚੀਜ਼ ਦੀ ਵੀ ਚਿੰਤਾ ਕਰ ਰਹੇ ਹੁੰਦੇ ਹਾਂ ਕਿ ਜਿਹਦਾ ਇਲਾਜ ਸਾਡੀ ਚਿੰਤਾ ਨਹੀਂ ਹੁੰਦੀ। ਜਦੋਂ ਮੈਂ ਛੋਟੀ ਸੀ ਨਾ, ਤਾਂ ਕਈ ਵਾਰੀ ਮੇਰੇ ਪਾਪਾ ਨੇ ਲੇਟ ਆਉਣਾ ਤਾਂ ਮੇਰੇ ਮੰਮੀ ਨੇ ਸਾਡੇ ਘਰ ਦੇ ਨਾਲ ਕੰਧ ਦੇ ਨਾਲ ਨਾ ਇੱਕ ਚੁਬੱਚਾ ਬਣਿਆ ਹੁੰਦਾ ਸੀ, ਉੱਥੇ ਮੇਰੇ ਮੰਮੀ ਨੇ ਖਲੋ ਜਾਣਾ ਅਤੇ ਦੇਖਦੇ ਰਹਿਣਾ ਕਿ ਵੀ ਪਾਪਾ ਆ ਰਹੇ ਨੇ ਜਾਂ ਨਹੀਂ। ਅਤੇ ਉੱਥੇ ਮੇਰੇ ਕਈ ਵਾਰੀ ਦਾਦੀ ਕਹਿੰਦੇ ਹੁੰਦੇ ਸੀਗੇ ਕਿ ਜੇ ਇੱਦਾਂ ਚੁਬੱਚੇ 'ਤੇ ਖਲੋਣ ਨਾਲ ਬੰਦੇ ਆ ਜਾਣ ਨਾ ਛੇਤੀ, ਤਾਂ ਮੈਨੂੰ ਲੱਗਦਾ ਕਿ ਦੁਪਹਿਰੇ ਹੀ ਖਲੋ ਜਿਆ ਕਰੋ ਫਿਰ, ਹੈ ਨਾ। ਮਤਲਬ ਗੱਲ ਤਾਂ ਭਾਵੇਂ ਹਾਸੇ 'ਚ ਹੀ ਆਪਾਂ ਕਹਿ ਰਹੇ ਹਾਂ, ਪਰ ਵਾਕਈ ਉਹ ਕਿੱਡਾ ਵੱਡਾ ਲੈਸਨ ਸੀਗਾ ਵੀ ਜੇ ਇੱਦਾਂ ਦੀਆਂ ਚੀਜ਼ਾਂ ਕਰਨ ਨਾਲ, ਚਿੰਤਾ ਕਰਨ ਨਾਲ ਸਭ ਕੁਛ ਠੀਕ ਹੋ ਜਾਵੇ ਤਾਂ ਬੰਦਾ ਸਾਰਾ ਕੁਛ ਛੱਡ ਕੇ ਚਿੰਤਾ ਹੀ ਕਰ ਲਵੇ, ਫਿਰ ਉਹਦਾ ਉਹਦੇ ਕੋਲ ਤਾਂ ਬਹੁਤ ਵਧੀਆ ਹੱਲ ਹੈ ਕਿ ਮੈਂ ਬੈਠ ਜਾਂਦਾ ਅਤੇ ਮੇਰੇ ਸਾਰੇ ਮਸਲੇ ਹੱਲ ਹੋ ਜਾਣਗੇ। ਚਿੰਤਾ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ। ਹੱਲ ਹੁੰਦਾ ਤੁਹਾਡਾ ਸੁਭਾਅ, ਤੁਹਾਡੀ ਚੜ੍ਹਦੀ ਕਲਾ, ਤੁਹਾਡੇ ਕੰਮ ਕਰਨ ਦਾ ਜਜ਼ਬਾ, ਤੁਹਾਡੀ ਟਾਈਮ ਮੈਨੇਜਮੈਂਟ, ਤੁਹਾਨੂੰ ਪੈਸੇ ਨੂੰ ਸੰਭਾਲਣ ਦੀ ਮੈਨੇਜਮੈਂਟ ਆ ਜਿਹੜੀ, ਜਾਂ ਤੁਹਾਨੂੰ ਆਪਣਿਆਂ 'ਚ ਵਿਚਰਨ ਦਾ ਜਿਹੜਾ ਤਰੀਕਾ, ਲਹਿਜਾ, ਤੁਹਾਡਾ ਸਲੀਕਾ, ਤੁਹਾਡੇ ਕੰਮ ਕਰਨ ਦੀ ਐਬਿਲਿਟੀ, ਇਹ ਸਾਰੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਂਦੀਆਂ ਨੇ, ਨਾ ਕਿ ਹਰ ਵਕਤ ਚਿੰਤਾ ਕਰਦੇ ਰਹਿਣਾ। ਇਹ ਇੱਕੋ ਚੀਜ਼ ਲੈ ਕੇ ਆਊਗੀ, ਬੁਢਾਪਾ, ਅਤੇ ਉਸ ਬੁਢਾਪੇ ਤੋਂ ਅਸੀਂ ਸਾਰੇ ਡਰਦੇ ਹਾਂ। ਅਤੇ ਜਿਹੜੇ ਬੁਢਾਪੇ 'ਚ ਵੀ ਨੇ ਉਹਨਾਂ ਨੂੰ ਵੀ ਇਹੀ ਹੈ ਕਿ ਬੜਾ ਕੁਛ ਤੁਸੀਂ ਕਮਾ ਲਿਆ, ਬੜਾ ਕੁਛ ਤੁਸੀਂ ਜ਼ਿੰਦਗੀ 'ਚ ਹੰਢਾ ਲਿਆ, ਹੁਣ ਆਪਣੀ ਜ਼ਿੰਦਗੀ ਨੂੰ ਲੁਤਫ ਨਾਲ ਜਿਉਵੋ, ਚੜ੍ਹਦੀ ਕਲਾ ਨਾਲ ਜਿਉਵੋ, ਅਤੇ ਇਹੀ ਸੋਹਣੀ ਜ਼ਿੰਦਗੀ ਜਿਉਣ ਦਾ ਇੱਕ ਲੈਸਨ ਆ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।